ਅਸੀਂ ਉਜੜੇ ਲੋਕ ਮੁਕੱਦਰਾਂ ਦੇ, ਵੀਰਾਨ ਨਸੀਬ ਦਾ ਹਾਲ ਨਾ ਪੁੱਛ। ਤੂੰ ਸ਼ਾਕਰ ਆਪ ਸਿਆਣਾ ਏ, ਸਾਡਾ ਚਿਹਰਾ ਪੜ੍ਹ, ਹਾਲਾਤ ਨਾ ਪੁੱਛ। ਜੇ ਰੱਖੇਂ ਤਾਲੁਕ ਤਾਂ ਤੇਰੀ ਮਰਜ਼ੀ, ਮੁਕਾ ਵਿਛੋੜੇ ਤਾਂ ਮਸਲਾ ਕੋਈ ਨਹੀਂ। ਦਿਲ ਦੇ ਕਾਗਜ਼ ਤੋਂ ਲਫ਼ਜ਼ ਸੰਗਤ ਮਿਟਾ ਵਿਛੋੜੇ ਤਾਂ ਮਸਲਾ ਕੋਈ ਨਹੀਂ। ਵਫਾ ਕਰੇਸੇਂ ਤਾਂ ਵਫਾ ਕਰਸਾਂ, ਜੇ ਮੇਰਾ ਬਣਸੇ ਤਾਂ ਮੈਂ ਤੇਰਾ ਬਣਸਾਂ। ਜੇ ਯਾਦ ਰੱਖੇ ਤਾਂ ਮਿਹਰਬਾਨੀ, ਭੁਲਾ ਵਿਛੋੜੇ ਤਾਂ ਮਸਲਾ ਕੋਈ ਨਹੀਂ। ਤੇ ਆਵੇ ਜੇ ਨਾ ਚੈਨ ਤਾਂ ਦੱਸੋ ਕੀ ਕਰੀਏ, ਅੱਖਾਂ ਤਰਲੇ ਲੈਣ ਤਾਂ ਦੱਸੋ ਕੀ ਕਰੀਏ। ਜਿਹਨੂੰ ਵੇਖ ਕੇ ਦਿਲ ਕੀਤਾ ਸੀ ਜੀਵਨ ਦਾ, ਮਾਰਨ ਉਸ ਦੇ ਨੈਣ ਤਾਂ ਦੱਸੋ ਕੀ ਕਰੀਏ। ਮਾਰਨ ਉਸ ਦੇ ਨੈਣ ਤਾਂ ਦੱਸੋ ਕੀ ਕਰੀਏ। ਤੇ ਤੇਰਾ ਨਾਮ ਧਿਆਈ ਦਾ ਸਾਈਂ, ਤੇਰਾ ਨਾਮ ਧਿਆਈ ਦਾ। ਬੁੱਲ੍ਹੇ ਕੋਲੋਂ ਚੁੱਲ੍ਹਾ ਚੰਗਾ, ਜਿਸ ਪਰ ਧਾਮ ਪਕਾਈ ਦਾ। ਰਲ ਫਕੀਰਾਂ ਮਜਲਸ ਕੀਤੀ, ਭੋਰਾ ਭੋਰਾ ਖਾਈ ਦਾ। ਰੰਗੜ ਨਾਲੋਂ ਖੰਗਰ ਚੰਗਾ, ਜਿਸ ਪਰ ਪੈਰ ਕਸਾਈ ਦਾ। ਬੁੱਲ੍ਹੇ ਸ਼ਹੁ ਨੂੰ ਸੋਈ ਪਾਵੇ, ਜੋ ਬੱਕਰਾ ਬਣੇ ਕਸਾਈ ਦਾ, ਜੋ ਬੱਕਰਾ ਬਣੇ ਕਸਾਈ ਦਾ। ਤੇ ਮੇਰੀ ਬੰਦਗੀ ਤੇਰੀ ਦਰਗਾਹ ਵਿੱਚ ਮਨਜ਼ੂਰ ਨਾ ਹੋਈ, ਤੇਰੇ ਹਰ ਹੁਕਮ ਦੀ ਆਵਾਜ਼ ਬੇਦਸਤੂਰ ਨਾ ਹੋਈ। ਤੇਰੀ ਦਹਿਲੀਜ਼ ਤੇ ਮੱਥਾ ਰਗੜ ਕੇ ਕਰ ਲਿਆ ਕਾਲਾ, ਤੇਰੀ ਰਹਿਮਤ ਅਜੇ ਬਖਸ਼ਣ ਲਈ ਮਜਬੂਰ ਨਾ ਹੋਈ। ਮੈਂ ਕੰਬਲੀ ਆਪਣੇ ਅਮਲਾਂ ਦੀ ਧੋ ਕੇ ਕਰ ਲਈ ਲੀਰਾਂ, ਅਜੇ ਇੱਕ ਤਾਰ ਦੀ ਕਾਲਖ ਜ਼ਰਾ ਵੀ ਦੂਰ ਨਾ ਹੋਈ। ਗੁਨਾਹਗਾਰੀ ਦਾ ਫਤਵਾ ਦੇ ਕੇ ਮੁੱਲਾ ਲਾਸ਼ ਛੱਡ ਤੁਰਿਆ, ਕਿਸੇ ਵੀ ਬੇਗੁਨਾਹ ਤੋਂ ਮੇਰੀ ਕਬਰ ਪੂਰ ਨਾ ਹੋਈ। ਤੇ ਇਹ ਟੁਕੜੀ ਤੇਰੇ ਹਰ ਜ਼ਰੇ ਤੇ ਸ਼ੀਸ਼ੇ ਦੀ ਰਹੀ ਸਾਬਤ, ਕਿਸੇ ਵੀ ਸੰਗ ਦਿਲ ਪੱਥਰ ਨੂੰ ਲੱਗ ਕੇ ਚੂਰ ਨਾ ਹੋਈ। ਸਿੱਦਕ ਤੇਰੇ ਇਸ਼ਕ ਦਾ ਸੂਲੀਆਂ ਤੋਂ ਬਾਜ ਨਾ ਆਇਆ, ਸ਼ਕਲ ਦੁਨੀਆ ਦੀ ਸੂਲੀ ਦੀ ਹਜੇ ਮਨਸੂਰ ਨਾ ਹੋਈ। ਸ਼ਕਲ ਦੁਨੀਆ ਦੀ ਸੂਲੀ ਦੀ ਹਜੇ ਮਨਸੂਰ ਨਾ ਹੋਈ।
ਤੇ ਜਿੰਨਾ ਰੂਹ ਮੁਰਸ਼ਿਦ ਨਾਲ ਲਾਈ ਏ, ਨਾ ਉਹ ਰੱਖਦੇ ਦਿਲ ਵਿੱਚ ਖਾਰ ਮੀਆਂ। ਜੋ ਇਸ਼ਕ ਹਕੀਕੀ ਜਾਣਦੇ ਨੇ, ਨਾ ਉਹ ਕਰਦੇ ਸੋਚ ਵਿਚਾਰ ਮੀਆਂ। ਇੱਕ ਸੋਹਣੀ ਸੀਰਤ ਤੇ ਦਿਲ ਬਾਝੋਂ, ਰੰਗ ਰੂਪ ਸਭ ਬੇਕਾਰ ਮੀਆਂ। ਇਸ ਇਸ਼ਕ ਦੇ ਦਰਿਆ ਬੜੇ ਡੂੰਘੇ, ਕੋਈ ਵਿਰਲਾ ਹੀ ਹੁੰਦਾ ਪਾਰ ਮੀਆਂ। ਤੇ ਵਾਂਗ ਰੱਬ ਦੇ ਸੋਹਣੇ ਯਾਰੜੇ ਦਾ ਕਰਨਾ ਪੈਂਦਾ ਏ ਸਤਿਕਾਰ ਮੀਆਂ। ਉਹ ਨਾ ਉਮਰਾਂ ਦਾ ਸਾਥ ਨਿਭਾ ਸਕਦਾ, ਜੋ ਦੁਨੀਆ ਤੋਂ ਜਾਵੇ ਹਾਰ ਮੀਆਂ, ਜੋ ਦੁਨੀਆ ਤੋਂ ਜਾਵੇ ਹਾਰ ਮੀਆਂ। ਤੇ ਬੋਲ ਫਕੀਰਾ ਅੱਲਾ ਹੀ ਅੱਲਾ, ਜਿੱਤਣ ਵਾਲੀ ਸਾਰੀ ਦੁਨੀਆ ਤੇ ਹਾਰਨ ਵਾਲਾ ਕੱਲਾ। ਬੋਲ ਫਕੀਰਾ ਅੱਲਾ ਹੀ ਅੱਲਾ। ਦੁਨੀਆ ਦਾ ਹਰ ਬੰਦਾ ਮੰਗਦਾ, ਕੋਈ ਮਾੜਾ ਮੰਗਦਾ, ਕੋਈ ਚੰਗਾ ਮੰਗਦਾ। ਕੋਈ ਦੁੱਧ ਮੰਗੇ, ਕੋਈ ਪੁੱਤ ਮੰਗੇ, ਕੋਈ ਰਿੱਧੀਆਂ ਸਿੱਧੀਆਂ ਬੁੱਧ ਮੰਗੇ, ਕੋਈ ਯਾਰ ਮੰਗੇ, ਕੋਈ ਪਿਆਰ ਮੰਗੇ, ਕੋਈ ਡੁੱਬਦੀ ਬੇੜੀ ਮਾਰ ਮੰਗੇ। ਮੰਗਣ ਵਾਲੀ ਸਾਰੀ ਦੁਨੀਆ, ਦੇਖਣ ਵਾਲਾ ਕੱਲਾ। ਬੋਲ ਫਕੀਰਾ ਅੱਲਾ ਹੀ ਅੱਲਾ। ਜਿੱਤਣ ਵਾਲੀ ਸਾਰੀ ਦੁਨੀਆ ਤੇ ਹਾਰਨ ਵਾਲਾ ਕੱਲਾ। ਬੋਲ ਫਕੀਰਾ ਅੱਲਾ ਹੀ ਅੱਲਾ। ਕਦੀ ਆ ਮਿਲ ਯਾਰ ਪਿਆਰਿਆ, ਤੇਰੀਆਂ ਵਾਟਾਂ ਤੋਂ ਸਿਰ ਵਾਰਿਆ। ਚੜ੍ਹ ਬਾਗੀਂ ਕੋਇਲ ਕੂਕਦੀ, ਨਿਤ ਸੋਝੇ ਅਲਮ ਦੇ ਫੂਕਦੀ। ਮੈਨੂੰ ਤਤੜੀ ਕੋ ਸ਼ਾਮ ਵਿਸਾਰਿਆ, ਕਦੀ ਆ ਮਿਲ ਯਾਰ ਪਿਆਰਿਆ, ਤੇਰੀਆਂ ਵਾਟਾਂ ਤੋਂ ਸਿਰ ਵਾਰਿਆ। ਬੁੱਲ੍ਹਾ ਸ਼ਹੁ ਕਦੀ ਘਰ ਆਸੀ, ਮੇਰੀ ਬਲਦੀ ਭਾਅ ਬੁਝਾਸੀ। ਉਹਦੀ ਵਾਟਾਂ ਤੋਂ ਸਿਰ ਵਾਰਿਆ, ਕਦੀ ਆ ਮਿਲ ਯਾਰ ਪਿਆਰਿਆ, ਤੇਰੀਆਂ ਵਾਟਾਂ ਤੋਂ ਸਿਰ ਵਾਰਿਆ। ਤੇ ਯਾਰ ਦੇ ਕਦਮੀਂ ਬੈਠੇ ਉਹਨੇ ਤਖਤ ਬਿਠਾ ਛੱਡਿਆ, ਆਖਰੀ ਸਾਹ ਵੀ ਆਪਣਾ ਉਹਦੇ ਨਾਂ ਕਰਵਾ ਛੱਡਿਆ। ਹੀਰ ਨੂੰ ਰਾਂਝਾ, ਰਾਂਝੇ ਤੋਂ ਹੀਰ ਬਣਾ ਛੱਡਿਆ। ਰੱਬ ਤੇ ਯਾਰ ਵਿੱਚੋਂ ਆਪਾ ਫਰਕ ਮਿਟਾ ਛੱਡਿਆ, ਰੱਬ ਤੇ ਯਾਰ ਵਿੱਚੋਂ ਆਪਾ ਫਰਕ ਮਿਟਾ ਛੱਡਿਆ। ਤੇ ਠਾਕਰ ਦੁਆਰੇ ਠੱਗ ਬਸੇ, ਭਾਈ ਦਵਾਰ ਮਸੀਤ। ਹਰ ਕੇ ਦੁਆਰੇ ਭਿਖ ਬਸੇ, ਹਮਰੀ ਇਹ ਪਰਤੀਤ।
ਤੇ bulleh shah ਇੱਕ ਸੌਦਾ ਕੀਤਾ, ਪੀਤਾ ਜ਼ਹਿਰ ਪਿਆਲਾ ਪੀਤਾ, ਨਾ ਕੁਝ ਲਾਹਾ ਟੋਟਾ ਲੀਤਾ, ਦਰਦ ਦੁੱਖਾਂ ਦੀ ਗਠੜੀ ਚਾਈ, ਆਓ ਸਈਓ ਰਲ ਦੇਵੋ ਨੀ ਵਤਾਈ। ਮੈਂ ਵਰ ਪਾਇਆ ਰਾਂਝਾ ਮਾਹੀ, ਹਾਏ ਮੈਂ ਵਰ ਪਾਇਆ ਰਾਂਝਾ ਮਾਹੀ। bulleh shah ਚੱਲ ਉੱਥੇ ਚੱਲੀਏ ਜਿੱਥੇ ਸਾਰੇ ਹੋਵਨ ਅੰਨੇ, ਨਾ ਕੋਈ ਸਾਡੀ ਜ਼ਾਤ ਪਛਾਣੇ, ਨਾ ਕੋਈ ਸਾਨੂੰ ਮੰਨੇ। ਮੈਨੂੰ ਮੌਤ ਵੀ ਨਾ ਆਈ ਤੇ ਮੈਂ ਮਰ ਵੀ ਗਿਆ, ਉਤੋਂ ਜਿੱਤ ਵੀ ਨਾ ਹੋਇਆ ਤੇ ਮੈਂ ਹਰ ਵੀ ਗਿਆ। ਉਹਨੇ ਛੱਡਿਆ ਵੀ ਨਹੀਂ ਤੇ ਉਹਨੇ ਰੱਖਿਆ ਵੀ ਨਹੀਂ, ਉਹਨੇ ਤੀਲੀ ਵੀ ਨਾ ਲਾਈ ਤੇ ਮੈਂ ਸੜ ਵੀ ਗਿਆ। ਇਸ ਪਿਆਰ ਦੀ ਨਦੀ 'ਚ, ਉਹਦੀ ਯਾਦ ਦੀ ਨਦੀ 'ਚ ਮੈਨੂੰ ਡੁੱਬਣਾ ਵੀ ਪਿਆ ਤੇ ਮੈਂ ਤਰ ਵੀ ਗਿਆ। ਉਹਨੂੰ ਦੇਖਿਆ ਜਦੋਂ ਮੈਂ ਕਿਸੇ ਹੋਰ ਲੜ ਲੱਗਾ, ਮੈਥੋਂ ਸਹਿ ਵੀ ਨਾ ਹੋਇਆ ਤੇ ਮੈਂ ਜ਼ਰ ਵੀ ਗਿਆ। ਮੈਂ ਬਣ ਗਿਆ ਰੁੱਖ, ਉਸ ਤੇ ਬੇਹਿਸਾਬ ਦੁੱਖ, ਪੱਤ ਝੜ ਵੀ ਨਾ ਆਈ ਤੇ ਮੈਂ ਝੜ ਵੀ ਗਿਆ, ਪੱਤ ਝੜ ਵੀ ਨਾ ਆਈ ਤੇ ਮੈਂ ਝੜ ਵੀ ਗਿਆ। ਮੈਂ ਤੁਰ ਪਿਆ ਹਾਂ ਰਾਹਾਂ ਤੇ, ਕਿੱਥੇ ਮੁੱਕਣੇ ਆ ਪਤਾ ਨਹੀਂ, ਹਾਲੇ ਤਾਂ ਚੱਲ ਰਹੇ ਆ ਸਾਹ, ਕਿੱਥੇ ਰੁਕਣੇ ਆ ਪਤਾ ਨਹੀਂ। ਪੂਰੇ ਤਾਂ ਕਰਨੇ ਆ ਪਰ ਖਵਾਬ ਕੀ ਆ ਪਤਾ ਨਹੀਂ, ਗੱਲਾਂ ਤਾਂ ਬਹੁਤ ਨੇ ਪਰ ਜਵਾਬ ਕੀ ਆ ਪਤਾ ਨਹੀਂ। ਸਿਖਰ ਦੁਪਹਿਰੇ ਭੱਜਦਾ ਮੈਂ, ਕਿੱਥੇ ਮਿਲਣੀਆਂ ਛਾਵਾਂ ਪਤਾ ਨਹੀਂ। ਜਿੱਥੇ ਮਿਲਣਾ ਸਕੂਨ ਰੂਹ ਮੇਰੀ ਨੂੰ, ਮੈਨੂੰ ਉਹੀ ਰਾਵਾਂ ਪਤਾ ਨਹੀਂ, ਹਾਏ ਮੈਨੂੰ ਉਹੀ ਰਾਵਾਂ ਪਤਾ ਨਹੀਂ। ਅੱਖ ਰੱਖੀ ਏ ਸੀਤੀ ਨਹੀਂ, ਮੈਂ ਲੁਕਣ ਦੀ ਕੀਤੀ ਨਹੀਂ। ਜਗਰਾਤਾ ਏ ਉਮਰਾਂ ਦਾ, ਰੱਬ ਦੀ ਕਸਮ ਮੈਂ ਪੀਤੀ ਨਹੀਂ। ਜਾਂ ਤੂੰ ਮਰਨੋਂ ਡਰਨਾ ਏ, ਜਾਂ ਤੇਰੇ ਤੇ ਬੀਤੀ ਨਹੀਂ। ਰੱਬਾ ਤੂੰ ਇਸ ਲਾਇਕ ਐ, ਜੰਨਤ ਪਾਰੋਂ ਨੀਤੀ ਨਹੀਂ। ਮਰ ਤੇ ਮੈਂ ਵੀ ਜਾਣਾ ਏ, ਐਡੀ ਚੁੱਪ ਚਪੀਤੀ ਨਹੀਂ, ਹਾਏ ਐਡੀ ਚੁੱਪ ਚਪੀਤੀ ਨਹੀਂ। ਬੱਤੀ ਆਖੇ ਦੀਵੇ ਨੂੰ ਕਿ ਨਾਮ ਕਾਤੋਂ ਤੇਰਾ ਹੋਵੇ, ਸੜਦੀ ਆਂ ਮੈਂ ਜੇ ਤਾਈਓਂ ਚਾਨਣ ਚੁਫੇਰਾ ਹੋਵੇ। ਨੱਕੋ ਨੱਕ ਡੱਬੀ ਤੇ ਮੈਂ ਤੇਲ ਵਿੱਚ ਕੜੀ ਜਾਵਾਂ, ਫੋਕਾ ਤੇਰਾ ਨਾਮ ਹੋਵੇ ਵੇਖ ਵੇਖ ਸੜੀ ਜਾਵਾਂ। ਹੱਸ ਪਿਆ ਦੀਵਾ ਕਹਿੰਦਾ ਰੰਗ ਕਰਤਾਰ ਦੇ, ਉੱਚੀ ਸੋਚ ਵਾਲੇ ਗੱਲ ਛੋਟੀ ਨਾ ਵਿਚਾਰ ਦੇ।
ਭੱਠੀਆਂ 'ਚ ਮੱਚੇ ਆਂ ਜੇ ਤਾਈਓਂ ਤਾਂ ਕਮਾਲ ਹੋਏ, ਕੱਚੇ ਚੂਨੇ ਫੇਰ ਕੇ ਨਾ ਰੰਗ ਸਾਡੇ ਲਾਲ ਹੋਏ। ਅੱਗ ਸਾਹਮਣੇ ਖੜਨਾ ਵੀ ਹੌਸਲੇ ਦਾ ਕੰਮ ਹੁੰਦਾ, ਖੜਦਾ ਵੀ ਉਹੀ ਹੈ ਪੱਕਾ ਜਿਹਦਾ ਚੰਮ ਹੁੰਦਾ। ਬਾਝੋਂ ਨਾ ਮੁਸ਼ੱਕਤਾਂ ਦੇ ਚੰਮ ਕਦੇ ਪੱਕੇ ਹੁੰਦੇ, ਮੰਜ਼ਲਾਂ ਤੇ ਪਹੁੰਚਦੇ ਜੋ ਕਦੇ ਨਾ ਉਹ ਥੱਕੇ ਹੁੰਦੇ। ਬੱਤੀ ਵਾਂਗੂ ਹੋਰਾਂ ਨੂੰ ਜੇ ਵੇਖ ਵੇਖ ਸੜਨਾ, ਔਖਾ ਹੋ ਜੂ ਸੱਜਣਾ ਵੇ ਸੇਕ ਸਾਹਮਣੇ ਖੜਨਾ। ਵਧਣ ਨਹੀਂ ਦੇਣਾ ਅੱਗੇ ਤੈਨੂੰ ਮਗਰੂਰੀ ਨੇ, ਨਾਮ ਜੇ ਬਣਾਉਣਾ ਪਹਿਲਾਂ ਮਿਹਨਤਾਂ ਜ਼ਰੂਰੀ ਨੇ। ਨਾਮ ਜੇ ਬਣਾਉਣਾ ਪਹਿਲਾਂ ਹਾਏ ਮਿਹਨਤਾਂ ਜ਼ਰੂਰੀ ਨੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।